ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਵੱਡੀ ਖਬਰ GIDDARBAHA ਤੋਂ ਆ ਰਹੀ ਹੈ। ਅਕਾਲੀ ਦਲ ਦੇ ਨੇਤਾਵਾਂ ਤੇ ਇਲਜ਼ਾਮ ਲੱਗੇ ਨੇ ਕਾਂਗਰਸ ਦੀ ਟਿਕਟ ਤੇ ਜਿੱਤੇ MC ਨੂੰ ਅਗਵਾ ਕਰਨ ਦੇ। ਇਲਜ਼ਾਮ ਨੇ ਬਿੰਟਾ ਅਰੋੜਾ ਨਾਮੀ MC ਨੂੰ ਘਰੋਂ ਅਗਵਾ ਕਰ ਲਿਆ ਗਿਆ। ਮੰਨਿਆ ਜਾ ਰਿਹਾ ਕਿ ਕੱਲ ਨਗਰ ਕੌਂਸਲ ਦੀਆਂ ਚੋਣਾਂ ਵਿੱਚ ਅਕਾਲੀ ਦਲ ਕੋਲ ਇੱਕ ਵੋਟ ਘੱਟ ਹੈ, ਜਿਸ ਦੀ ਵਜ੍ਹਾ ਨਾਲ MC ਨੂੰ ਅਗਵਾ ਕੀਤਾ ਗਿਆ। GIDDARBAHA ਤੋਂ ਵਿਧਾਇਕ ਰਾਜਾ ਵੜਿੰਗ ਦੇ ਵਿੱਚ ਬਚਾਅ ਤੋਂ ਬਾਅਦ MC ਨੂੰ ਛੱਡਿਆ ਗਿਆ। ਕਾਂਗਰਸ ਨੇ ਪੁਲਿਸ ਵਿੱਚ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ। ਹਾਲਾਂਕਿ ਅਕਾਲੀ ਦਲ ਵੱਲੋਂ ਇਸ ਪੂਰੇ ਮਸਲੇ ਤੇ ਕੋਈ ਵੀ ਪ੍ਰਤੀਕਿਰਿਆ ਨਹੀਂ ਆਈ ਹੈ।
ਗੱਡੀ 'ਚ ਬਹਾ ਕੇ ਲੈ ਗਏ ਸੀਗੇ, ਫਿਰ ਉਹੀ ਬੰਦੇ ਛੱਡ ਗਏ।
ਕੌਣ ਸੇ ਬੰਦੇ, ਕੌਣ ਸੀ?
ਬੰਦੇ ਹੁਣ ਤੁਹਾਨੂੰ ਸਾਰੀ ਮੰਡੀ ਨੂੰ ਹੀ ਪਤਾ ਜੀ ਕੌਣ ਬੰਦੇ ਆ। ਇੱਕ ਸਨੀ ਢਿੱਲੋਂ ਸੀ, ਉਹਦੇ ਨਾਲ ਤਿੰਨ ਚਾਰ ਬਾਡੀਗਾਰਡ ਸੀਗੇ, ਬਸ ਆਹੀ ਸੀਗੇ।
ਕੀ ਕੀ ਕਾਰਵਾਈ ਕਰਵਾ ਰਹੇ ਪੁਲਿਸ ਨੂੰ ਕੰਪਲੇਂਟ ਦੀ?
ਜੋ ਵਾਜਬ ਬਣਦੀ ਹੋਈ ਕਾਰਵਾਈ ਉਹ ਕੀਤੀ ਜਾਊਗੀ।
ਮੈਂ ਐਸਐਸਪੀ ਸਾਹਿਬ ਨਾਲ ਗੱਲ ਕੀਤੀ, ਫਿਰ ਮੈਂ ਮੁੱਖ ਮੰਤਰੀ ਸਾਹਿਬ ਨੂੰ ਇਤਲਾਹ ਵੀ ਦਿੱਤੀ ਕਿ ਇਸ ਤਰ੍ਹਾਂ ਦੀ ਘਟਨਾ GIDDARBAHA 'ਚ ਵਾਪਰੀ ਹੈ, ਲੋਕਾਂ ਦੇ ਅੰਦਰ ਦਹਿਸ਼ਤ ਦਾ ਮਾਹੌਲ ਹੈ, ਔਰ ਉਹਨਾਂ ਨੇ ਮੈਨੂੰ ਵਿਸ਼ਵਾਸ ਦਵਾਇਆ ਕਿ ਮੈਨੂੰ 5 ਮਿੰਟ ਦਾ ਸਮਾਂ ਦਿਓ, ਜ਼ਰੂਰ ਕੁਝ ਨਾ ਕੁਝ ਉਹਦੇ ਤੇ ਅਸਰ ਹੋਏਗਾ। ਤੇ ਉਹਨਾਂ ਨੇ 5 ਮਿੰਟ ਦਾ ਜਦੋਂ ਇਹ ਸਮਾਂ ਦਵਾਇਆ ਔਰ ਐਸਐਸਪੀ ਸਾਹਿਬ ਦਾ ਫੋਨ ਆਇਆ ਕਿ ਤੁਹਾਡਾ ਬੰਦਾ ਸਹੀ ਸਲਾਮਤ ਤੁਹਾਡੇ ਘਰੇ ਵਾਪਸ ਪਹੁੰਚਾ ਦਿੱਤਾ ਗਿਆ ਹੈ। ਪਰ ਇੰਨੀ ਬਦਸਲੂਕੀ ਕੀਤੀ।
ਕੰਪਲੇਂਟ ਦਿੱਤੀ ਹੈ ਕਿ ਮੈਨੂੰ ਸਨੀ ਢਿੱਲੋਂ ਤੇ ਪੰਜ ਛੇ ਹੋਰ ਆਦਮੀ ਤੇ ਹਥਿਆਰਾਂ ਦੇ ਨਾਲ ਲੈਸ ਸੀਗੇ, ਜੋ ਮੈਨੂੰ ਧੱਕੇ ਨਾਲ ਚੁੱਕ ਕੇ ਘਰੋਂ ਲੈ ਗਏ ਤੇ ਬਾਅਦ ਵਿੱਚ ਮੈਨੂੰ ਛੱਡਤਾ। ਉਹਨਾਂ ਨੇ ਕੰਪਲੇਂਟ ਲਿਖਾਈ ਹੈ, ਇਹਦੇ ਕੰਪਲੇਂਟ ਦੇ ਆਧਾਰ ਤੇ ਅਸੀਂ ਕਾਰਵਾਈ ਕਰ ਰਹੇ ਹਾਂ ਜੀ।
ਹੁਣ ABP ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP news Punjabi.